ਨਾੜਬਾ ਕੰਬਲ ਦੀ ਕਲਬੂਤ, ਪੰਜ ਕੁ ਪੰਜਾਂ ਪੀਰਾਂ ਦੀ, ਪੰਜੇ ਭਸਮਾ ਪੂਤ। ਨੱਟ ਕਨੇਡੂ ਨਾੜਬਾ ਕੰਬਲ ਦੀ ਕਲਬੂਤ, ਪੰਜ ਕੁ ਪੰਜਾਂ ਪੀਰਾਂ ਦੀ, ਪੰਜੇ ਭਸਮਾ ਪੂਸ। ਲਓ ਜੀ, ਰੱਖ ਦੋ ਬੱਚੇ, ਰੱਖ ਦੋ ਇਹਨਾਂ ਦੇ ਹੱਥ 'ਚ। ਮੁੱਠੀ ਮੀਚ ਲਓ ਜੀ, ਮੁੱਠੀ ਮੀਚ ਕੇ ਗੇਟਾਂ ਵਿੱਚ ਖੜ ਕੇ ਪਿੱਛੇ ਨੂੰ ਛੱਡ ਕੇ ਚਲੇ ਜਾਓ ਅੰਦਰ।
ਜੈ ਹੋ ਬਾਬਾ ਟੱਲੀ ਦਾਸ ਦੀ।
ਚੰਗਾ ਬਾਬਾ ਜੀ।
ਲਓ ਜੀ, ਬਾਬੇ ਚਰਨ ਪਾਉਣਗੇ, ਘਰੇ ਆਉਣਗੇ, ਘਰੇ ਰਹੋ।
ਕੋਈ ਨਾ ਬਾਬਾ ਜੀ, ਆ ਜਾਓ।
ਭਲਾ ਹੋਵੇ ਸਭ ਦਾ। ਤੇਰਾ ਆਈਫੋਨ, ਤੇਰੀ ਬੋਤਲ ਪੱਕੀ ਆ, ਪਰ ਜਿਵੇਂ ਕਿ ਜੁਗਾੜ ਚੱਲਦਾ ਹੁਣ ਚੱਲਣ ਦਿਓ। ਹੁਣ ਜਿਵੇਂ ਪਲਾਨ ਹੈਗਾ ਉਵੇਂ ਚੱਲਣ ਦਿਓ, ਪਰ ਹੁਣ ਨਾ ਪਿੰਡ ਵਿੱਚ ਤਾਂ ਡੇਰੇ ਲਾਲੇ ਸਮਝ ਲਾ ਪੈਰ ਵਿਸਰ ਗਏ।
ਕਿਹਾ ਬਾਬਾ ਟੈਨਸ਼ਨ ਹੀ ਨਾ ਲੈ ਤੂੰ,
ਹੁਣ ਇੱਕ ਤੋਂ ਇੱਕ, ਇੱਕ ਤੋਂ ਇੱਕ, ਇੱਕ ਤੋਂ ਇੱਕ, ਆਪਣੇ ਕੋਲ ਤਾਂ ਮੇਲਾ ਲੱਗੂਗਾ ਹੈ।
ਜੰਮਾ ਮੇਲਾ ਲਾ ਦਿਆਂਗੇ ਬਾਬਾ ਆਪਾਂ ਤੂੰ।
ਹੁਣ ਤੈਨੂੰ ਆਈਫੋਨ ਦਾ ਟੋਕਰਾ ਲੈ ਦੂੰ। ਚਲੋ ਹੁਣ ਆਪਾਂ ਇਹਨਾਂ ਦੇ ਘਰੇ ਚੱਲਦੇ ਹਾਂ, ਦਸਵੰਧ ਵਗੈਰਾ ਤਾਂ ਭੁੱਲਣਾ ਨਹੀਂ, ਚੱਲਣਾ ਠੀਕ ਆ।
ਮੈਂ ਕਿਹਾ ਟੈਨਸ਼ਨ ਹੀ ਨਾ ਲਓ ਬਾਬਾ।
ਚਲੋ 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 ਚਲੋ, ਆ ਜਾਓ।